ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ 911 Sarpanch Farming YouTube channel ਤੇ ਤੇ ਆਪਣੇ Instagram page ਤੇ ਤੇ ਆਪਣੇ Facebook page ਤੇ। ਜਿਵੇਂ ਕਿ ਤੁਹਾਨੂੰ ਆਪਾਂ ਡੇਲੀ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਆ ਤੇ ਹੋਰ ਵੀ ਵੀਡੀਓ ਆਪਣੀਆਂ ਆਉਣ ਦਾ ਵੇ ਆ। ਤੇ ਅੱਜ ਆਪਾਂ ਆਪਣੇ ਪਿੰਡ ਭੰਮੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਬੈਠੇ ਸੀ ਤੇ ਜਿੱਥੇ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਉੱਚੇ ਪੱਧਰ ਤੇ ਇੱਕ ਕਬੂਤਰਬਾਜੀ ਕਰਵਾਈ ਜਾਂਦੀ ਆ, ਜੋ ਕਿ ਇਸ ਵਾਰ 35ਵਾਂ ਸ਼ਾਨਦਾਰ ਬਹੁਤ ਹੀ ਕਬੂਤਰਬਾਜੀ ਮੁਕਾਬਲਾ ਕਰਵਾਇਆ ਜਾਂਦਾ ਗਾ। ਤੇ ਉਸ ਦੇ ਬਾਰੇ ਜੋ ਕਿ ਸਾਡੇ ਨਾਲ ਉਸ ਕਮੇਟੀ ਦੇ ਪ੍ਰਧਾਨ ਤੇ ਜੋ ਕਿ ਉਸ ਦੇ ਮੀਤ ਪ੍ਰਧਾਨ ਸਾਡੇ ਨਾਲ ਬੈਠੇ ਨੇ, ਉਹਨਾਂ ਦੇ ਨਾਲ ਕਰਦੇ ਆਪਾਂ ਗੱਲਬਾਤ ਤੇ ਉਹਨਾਂ ਤੋਂ ਸਾਰੀ ਤੁਹਾਨੂੰ ਇਸ ਕਬੂਤਰਬਾਜੀ ਦੀ ਆਪਾਂ ਜਾਣਕਾਰੀ ਦਵਾਵਾਂਗੇ। ਤੇ ਪਹਿਲਾਂ ਆਪਾਂ ਕਰਦੇ ਹਾਂ ਬਾਬਾ ਬੋਗਲੀ ਜੀ ਦੇ ਨਾਲ ਗੱਲਬਾਤ, ਜੋ ਕਿ ਪੁਰਾਣੇ ਸਮਿਆਂ ਤੋਂ ਜੋ ਕਿ ਬਹੁਤ ਹੀ ਜਾਣੀ ਕਿ ਗੁੱਝੇ ਤੇ ਬਹੁਤ ਹੀ ਜ਼ਿਆਦਾ ਤਜਰਬੇਕਾਰ ਬੰਦੇ ਆ, ਜਿਨ੍ਹਾਂ ਨੂੰ ਕਬੂਤਰਾਂ ਦੇ ਬਾਰੇ ਨੌਲੇਜ ਆ। ਪਹਿਲਾਂ ਆਪਾਂ ਉਹਨਾਂ ਤੋਂ ਸਵਾਲ ਕਰਾਂਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਦੇ ਆ ਜੋ ਸਾਰੀ ਜਾਣਕਾਰੀ ਬਾਜੀ ਦੇ ਬਾਰੇ। ਉਸ ਤੋਂ ਬਾਅਦ ਬਾਈ ਰਾਜਵਿੰਦਰ ਮੋਟਾ ਜੀ, ਉਹ ਵੀ ਬੈਠੇ ਆਪਣੇ ਨਾਲ, ਉਹਨਾਂ ਨਾਲ ਵੀ ਕਰਾਂਗੇ ਆਪਾਂ ਗੱਲਬਾਤ। ਆਜੋ ਜੀ, ਪਹਿਲਾਂ ਆਪਾਂ ਕਰਦੇ ਹਾਂ ਬਾਈ ਬੋਗਲੀ ਦੇ ਨਾਲ ਗੱਲਬਾਤ। ਤਾਂ ਹਾਂਜੀ, ਸਵਾਗਤ ਹੈ ਜੀ ਸਾਡੇ 911 Sarpanch Farming YouTube channel ਤੇ ਪਹਿਲਾਂ ਤਾਂ।
ਧੰਨਵਾਦ ਆ ਵੀਰੇ ਜਿਹੜੇ ਸਾਡੇ ਘਰੇ।
ਤੇ ਸਾਡੇ ਵੱਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਆਪਣੇ ਜੀ ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਦੇ ਨਾਲ ਹੋਰ ਵੀ ਕਬੂਤਰਬਾਜ਼ ਜਾਂ ਸਾਡੇ ਬੱਕਰੀਆਂ ਵਾਲੇ ਜਿੰਨੇ ਵੀ ਫਾਰਮਿੰਗ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਹਿਲਾਂ ਤਾਂ ਤੁਹਾਡੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਾਰੀ ਜਿੰਨੀ ਵੀ ਕਬੂਤਰਬਾਜੀ ਆ, ਸਾਰੀ ਜਿੰਨੀ ਵੀ ਆਪਣੀ ਨੌਲੇਜ ਆ, ਸਾਰੀ ਦਿੱਤੀ ਜਾਵੇ ਤਾਂ ਕਿ ਹੋਰ ਵੀ ਆਪਣੇ ਜੋ ਕਿ ਕਬੂਤਰਬਾਜੀ ਨੂੰ ਵੱਡੇ ਲੈਵਲ ਤੇ ਕੀਤਾ ਜਾਵੇ।
ਧੰਨਵਾਦ ਤੁਹਾਡਾ ਚੈਨਲ ਵਾਲਿਆਂ ਦਾ, 911 ਵਾਲਿਆਂ ਦਾ। ਬਹਾਲ ਸਿੰਘ ਦੀ ਪਰਿਵਾਰ ਆ ਇਹ, ਸਾਡੇ ਪਿੰਡ ਦੇ ਬੱਚੇ ਆ, ਸਾਡੇ ਕੋਲੇ ਆਏ ਸੀ, ਅਸੀਂ ਇਹਨਾਂ ਦਾ ਪਿਆਰ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਬੋਲੋ
ਤੇ ਬਾਬਾ ਜੀ, ਇਹ ਜੋ ਕਿ ਬਾਜੀ ਹੈ ਕਿੰਨਵੇਂ ਕਦੋਂ ਕਦੋਂ ਸ਼ੁਰੂ ਕੀਤੀ, ਜੋ ਕਿ ਪਹਿਲੀ ਬਾਜੀ ਹੋਈ?
ਬਾਈ, ਯਾਦ ਤਾਂ ਲੈਂਦਾ ਨਹੀਂ ਲੰਮਾ, 90 ਤੋਂ ਅਸੀਂ ਬਾਜੀ ਕਰਾਈ ਸੀ।
ਠੀਕ ਹੈ ਜੀ।
ਉਦੋਂ ਬਲਜੀਤ ਸਿੰਘ ਸੋਢੀ ਕੈਨੇਡਾ ਵਾ, ਚਾਂਗੀ ਪਰਿਵਾਰ ਦਾ ਬੰਦਾ, ਉਦੋਂ 1600 ਦੀਆਂ ਅੱਧੇ ਤੋਲੇ ਦੀਆਂ ਝਾਂਜਰਾਂ ਰੱਖੇ ਸੀ ਪਿੰਡ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਦੇ ਚੋਂ ਇੱਕ ਝਾਂਜਰ ਲੈ ਗਿਆ ਸੀ ਵਿੱਕੀ, ਇੱਕ ਲੈ ਗਏ ਡੀਸੀ।
ਹਾਂਜੀ। ਠੀਕ ਹੈ ਜੀ।
ਪਰ ਉਦੋਂ ਪਿੰਡ ਵਾਲੇ ਕਹਿੰਦੇ ਸੀ ਇੱਕ ਨੂੰ ਦੇ, ਉਹ ਪਿੰਡ ਵਾਲਿਆਂ ਦਾ ਮਸਲਾ ਦਾ ਵੀ ਕਬੂਤਰ ਚੱਕਾਂਗੇ।
ਹਾਂਜੀ ਹਾਂਜੀ
ਆਪਾਂ ਬੇਈਮਾਨ ਨਹੀਂ ਸੀ, ਮੈਂ ਕਿਹਾ ਕਿ ਉਹਨਾਂ ਨੂੰ ਠੱਲ ਦੇ ਕੇ ਦੋਨਾਂ ਨੂੰ ਆਪਾਂ ਪਿੰਡੋਂ ਤੋਰਿਆ।
ਹਾਂਜੀ ਹਾਂਜੀ ਹਾਂਜੀ
ਇੱਥੇ ਹੀ ਆਪਣੀ ਜਿਹੜੀ ਬਾਜੀ ਆ, ਆਪਾਂ ਨੇ 35 ਸਾਲਾਂ ਦੇ ਵਿੱਚ ਕੋਈ ਨੇ ਕਮੈਂਟ ਨਹੀਂ ਕੀਤਾ, ਕਿਸੇ ਨੇ ਵੀਡੀਓ ਨਹੀਂ ਪਾਈ।
ਹਾਂਜੀ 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 ਹਾਂਜੀ।
ਪਰ ਆਪਾਂ ਨਾ ਕਿਸੇ ਦਾ ਹੱਕ ਖਾਧਾ ਨਾ ਖਾਣਾ।
ਹਾਂਜੀ ਹਾਂਜੀ
ਪਰ ਜੇ ਬਾਜੀ ਪਿੰਡ ਖਰਾਬ ਕਰੂ ਜਿਹੜਾ ਬੰਦਾ, ਅਸੀਂ ਗਾਂ ਨੂੰ ਉਹਦਾ ਕਬੂਤਰ ਨਹੀਂ ਛਡਾਉਣਾ।
ਹਾਂਜੀ ਹਾਂਜੀ।
ਸਾਡੇ ਕੋਲੇ 90 ਕਬੂਤਰ ਹੋ ਗਏ ਆ।
ਠੀਕ ਹੈ ਜੀ। 90 ਕਬੂਤਰ ਲਓ ਵੀ ਮਿੱਤਰੋ ਐਂਟਰ ਹੋ ਚੁੱਕੇ ਆ। ਬਾਬਾ ਜੀ, ਹਜੇ ਹੋਰ ਵੀ ਐਂਟਰੀਆਂ ਸ਼ੁਰੂ ਚੱਲੇ?
ਨਹੀਂ, ਪਰਸੋਂ ਅਸੀਂ 9 ਵਜੇ ਤੋਂ 5 3 ਦਾ ਹੀ ਟਾਈਮ ਦਿੱਤਾ ਸੀ।
ਹਾਂਜੀ ਹਾਂਜੀ ਹਾਂਜੀ
ਬਾਈ ਆ ਬੈਠਾ ਆਪਣੇ ਕੋਲੇ ਰਾਜਵਿੰਦਰ, ਇਹਨੇ 2 ਘੰਟੇ ਫੇਰ ਵਧਾਤੇ।
ਹਾਂਜੀ ਹਾਂਜੀ ਹਾਂਜੀ
ਅਸੀਂ 5 ਵਜੇ ਤਾਈਂ ਕਬੂਤਰ ਐਂਟਰ ਕੀਤੇ ਆ।
ਹਾਂਜੀ ਹਾਂਜੀ
ਕਿਸੇ ਦਾ ਪੱਖਪਾਤ ਨਹੀਂ, ਕਿਸੇ ਦਾ ਰੋਟੀ ਦਾ ਪੈਸਾ ਨਹੀਂ ਕੱਟਣਾ।
ਹਾਂਜੀ।
ਪਰ ਜਿਨ੍ਹਾਂ ਨੂੰ ਨਹੀਂ ਚੰਗੇ ਲੱਗਦੇ ਉਹ ਤਾਂ ਗੱਲਾਂ ਯਾਰ ਬਹੁਤ ਚੰਗੀਆਂ ਕਰਦੇ ਆ, ਆਪਾਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਪਰ ਮੁਕੱਦਰ ਹੋਣਾ ਚਾਹੀਦਾ ਆਪੋ ਆਪਣਾ।
ਹਾਂਜੀ, ਸਹੀ ਗੱਲ। ਹਾਂਜੀ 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 ਹਾਂਜੀ
ਪਰ ਆਪਣੇ 35 ਸਾਲਾਂ ਦੇ ਵਿੱਚ ਕੋਈ ਆਪਾਂ ਨੂੰ ਇੱਕ ਬੰਦਾ ਗਲਤ ਕਹਿ ਦੇਵੇ, ਆਪਾਂ ਉਹ ਬੰਦੇ ਦੇ ਦੇਣਦਾਰ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਯਾਨੀ ਕਿ ਇਹ ਬਾਜੀ ਬਹੁਤ ਹੀ ਅੱਜ ਦੀ ਨਹੀਂ ਜਾਂ ਕੱਲ ਦੀ ਨਹੀਂ, ਇਹ ਬਹੁਤ ਹੀ ਲੰਮੇ ਸਮੇਂ ਤੋਂ ਤੇ ਪੁਰਾਣੇ ਸਮੇਂ ਤੋਂ 35 ਸਾਲਾਂ ਤੋਂ ਚੱਲਦੀ ਆਉਂਦੀ ਆ, ਜੋ ਕਿ ਬਹੁਤ ਹੀ ਮੈਂ ਵੀ ਉਸ ਟਾਈਮ ਨਿੱਕਾ ਜਿਹਾ ਸੀ ਜਦੋਂ ਤੇ ਬਾਜੀ ਨੂੰ ਦੇਖਦਾ ਹੁੰਦਾ, ਤੇ ਬਹੁਤ ਹੀ ਬਾਬਾ ਜੀ ਬਹੁਤ ਹੀ ਵੱਡੇ ਪੱਧਰ ਤੇ ਬਾਜੀ ਕਰਵਾਉਂਦੇ ਆ। ਤੇ ਇਸ ਵਾਰ ਪੂਰੇ ਵੱਡੇ ਪੱਧਰ ਤੇ ਬਾਜੀ ਕਰਵਾਈ ਜਾ ਰਹੀ ਆ, ਜਿਹਦੇ ਵਿੱਚ ਕਿ ਨਾਮ ਪਹਿਲਾ ਰੱਖਿਆ ਗਿਆ ਗਾ, ਜੋ ਕਿ ਬਾਬਾ ਜੀ ਸਾਨੂੰ ਨਾਮ ਤੁਸੀਂ ਆਪਦੇ ਮੂੰਹ ਨਾਲ ਦੱਸੋ, ਸਾਡੀ ਗੱਲ ਕੁਝ ਹੋਰ ਆ।
ਇੱਕ ਜੀ ਬਾਈ ਸਾਡਾ ਰਮਨਾ ਗਰੇਵਾਲਾ ਬਾਈ ਸਾਡਾ ਪ੍ਰੇਮੀ, ਉਹਦੇ ਨਿਓ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੱਪ ਸਾਡਾ ਰਲ ਮਿਲ ਕੇ ਆ।
ਫਰਿੱਜ
ਹਾਂਜੀ, ਪਹਿਲਾ ਨਾਮ ਬਾਬਾ ਜੀ ਕੀ ਆ?
ਪਰ ਰਮਨ ਗਰੇਵਾਲ ਜੀ ਟਿੱਕੇ ਦੇ ਮੁੰਡੇ ਦਾ ਵੀ
ਫਰਿੱਜ
ਹਾਂਜੀ, ਪਹਿਲਾ ਨਾਮ ਮਿੱਤਰੋ ਫਰਿੱਜ ਹੈਗਾ, ਤੇ ਦੂਸਰਾ ਨਾਮ ਬਾਬਾ ਜੀ?
ਫਰਿੱਜ ਆ, ਪੱਖਾ।
ਦੂਸਰਾ ਪੱਖਾ।
ਠੀਕ ਹੈ ਜੀ, ਉਹ ਕਿੰਨਾ ਵੱਲੋਂ ਦਿੱਤਾ ਜਾਣਾ?
ਉਹ ਕਮੇਟੀ ਵੱਲੋਂ ਹੀ ਆ।
ਉਹ ਰਲਮਾ ਮਿਲਮਾ ਹੀ ਆ ਉਹਦੀ ਜਰਾ।
ਉਹ ਠੀਕ ਹੈ ਜੀ, ਲਓ ਵੀ ਉਹ ਕਮੇਟੀ ਵੱਲੋਂ ਦਿੱਤਾ ਜਾਣਾ। ਤੇ ਤੀਸਰਾ ਨਾਮ ਬਾਬਾ ਜੀ?
ਉਹ ਵੀ ਕੱਪ ਆ।
ਕਾਪਾ।
ਠੀਕ ਹੈ ਜੀ, ਤੀਸਰਾ ਨਾਮ ਕੱਪ ਆ।
ਹਾਂ ਜੀ।
ਤੇ ਜੋ ਕਿ ਤਰੀਕ ਤੇ ਬਾਬਾ ਜੀ ਦਿਨ ਸਾਰਾ ਦੱਸ ਦਿਓ।
16 ਮਈ ਨੂੰ।
ਇਹ ਜੀ 16 ਤਰੀਕ ਬਾਜੀ ਆਹੀ, ਆਪਾਂ ਇੰਨੇ ਬੜੇ ਧਰਦੇ ਨੇ ਵੀ
ਠੀਕ ਹੈ ਜੀ, 16/5/2024 ਨੂੰ ਬਾਜੀ ਆ ਮਿੱਤਰੋ। ਤੇ ਬਾਬਾ ਜੀ ਐਂਟਰੀ ਫੀਸ ਕਿੰਨੀ ਰੱਖੀ ਗਈ ਹੈ ਇਹਦੀ?
2000।
ਠੀਕ ਹੈ ਜੀ।
2000 ਰੁਪਈਆ, ਲੋਕ 2200 ਲੈਂਦੇ ਆ।
ਹਾਂਜੀ,
ਅਸੀਂ ਲੰਗਰ ਦੀ ਸੇਵਾ ਫ੍ਰੀ ਕਰਨੀ ਆ।
ਠੀਕ ਹੈ ਜੀ।
ਸਾਡਾ ਯਾਰ ਮਿੱਤਰ ਆਪਦਾ ਹੀ ਬੱਚਾ ਮਿਲ ਗਿਆ ਚੈਨਲ ਵਾਲਿਆਂ ਨੂੰ, ਉਹਨਾਂ ਉਹ ਕਹਿੰਦਾ ਮੇਰਾ ਖਰਚਾ ਪਾਣੀ ਆ
ਹਾਂਜੀ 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 ਹਾਂਜੀ
ਬਲਜੀਤ ਸਿੰਘ।
ਸਾਰਾ ਉਹਦਾ। ਆਪਾਂ ਕਬੂਤਰਾਂ ਤੋਂ ਕਿਸੇ ਤੋਂ ਪੈਸਾ ਨਹੀਂ ਲੈਣਾ, ਸਿਰਫ ਆਪਾਂ ਵਧੀਆ ਬਾਜੀ ਕਰਾਉਣੀ ਆ।
ਹਾਂਜੀ ਹਾਂਜੀ ਹਾਂਜੀ
ਜੇ ਵਧੀਆ ਹੋ ਕੇ ਮੇਰੇ ਪਿੰਡ ਆਵੋਗੇ, ਤੁਹਾਨੂੰ ਵਧੀਆ ਤੋਰੂ।
ਹਾਂਜੀ, ਠੀਕ ਹੈ ਜੀ।
ਜਿਹੜਾ ਬੰਦਾ ਕੋਈ ਸਾਡੀ ਬਾਜੀ 'ਚ 5-3 ਕਰੂ, ਸਾਡੇ ਕੋਲੇ ਲਿਸਟ ਆਈ, ਉਹਦਾ ਗਾਂਹ ਨੂੰ ਕਬੂਤਰ ਨਹੀਂ ਛਡਾਉਣਾ।
ਹਾਂਜੀ ਹਾਂਜੀ, ਗਾਂਹ ਨੂੰ ਐਂਟਰ ਨਹੀਂ ਹੋਊਗਾ, ਸਹੀ ਗੱਲ ਹੈ ਜੀ।
ਹੁਣ ਇੰਟਰਵਿਊ ਦੇ ਵਿੱਚ ਇਹੀ ਚੀਜ਼ ਆ ਵੀ ਜਿਹੜੇ ਕਬੂਤਰ ਲਿਖੇ ਗਏ ਆ ਉਸੇ ਪਿੰਡ ਦੇ ਉਹ ਮਾਲ ਕੌਣ ਖੁਆਉਂਦਾ।
ਹਾਂਜੀ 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 ਹਾਂਜੀ, ਇਹਦਾ
ਜੇ ਕਿਸੇ ਪਿੰਡ ਦਾ ਸਾਨੂੰ ਕਬੂਤਰ ਦਾ ਪਤਾ ਲੱਗ ਗਿਆ ਵੀ ਇਹਨੇ ਕਿਤੋਂ ਲਿਆ ਕੇ ਛੱਡਿਆ, ਉਹ ਅਸੀਂ ਨਾ ਤਾਂ ਕਬੂਤਰ ਦੇਣਾ ਨਾ ਪੈਸੇ ਦੇਣੇ ਆ, ਸਭ ਕੁਛ ਅਸੀਂ ਗੁਰੂ ਘਰ ਦੇ ਦੇਣਾ ਸਾਰਿਆਂ ਦੇ ਸਾਹਮਣੇ ਬਾਈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤਾਂ ਮਿੱਤਰੋ ਤੁਹਾਨੂੰ ਸ਼ਰਤਾਂ ਬਾਬਾ ਜੀ ਨੇ ਦੱਸ ਹੀ ਦਿੱਤੀਆਂ ਜਿਹੜੀਆਂ ਮੇਨ ਆ ਗਈਆਂ, ਤੇ ਆਪਦਾ ਪੂਰਾ ਵਧੀਆ ਤਿਆਰੀ ਨਾਲ ਕਬੂਤਰਾਂ ਨੂੰ ਵੱਧ ਤੋਂ ਵੱਧ ਖੁਰਾਕ ਦੇ ਕੇ ਤੇ ਚੰਗੇ ਲੈਵਲ ਦੇ ਬਣਾ ਕੇ ਕਬੂਤਰ ਲੈ ਕੇ ਆਇਓ, ਤਾਂ ਕਿ ਤੁਸੀਂ ਵੀ ਇਸ ਨਾਮ ਨੂੰ, ਇਸ ਕੱਪ ਨੂੰ ਜਿੱਤ ਕੇ ਘਰੇ ਖੁਸ਼ੀ-ਖੁਸ਼ੀ ਪਹੁੰਚੋ। ਸਾਡੀ ਤਾਂ ਸਾਰਿਆਂ ਲਈ ਇਹੀ ਆ ਵੀ ਸਾਰੇ ਕੱਪ ਲੈ ਕੇ ਜਾਵੋ ਤੇ ਆਪੋ ਆਪਣੀ ਮਿਹਨਤ ਦਾ ਤੁਹਾਡੀ ਦਾ ਮੁੱਲ ਪਵੇ।
ਇੱਕ ਸਵਾਲ ਹੋਰ ਪੁੱਛ,
ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਬਾਈ ਰਾਜਵਿੰਦਰ ਮੋਟੇ ਜੀ ਦੇ ਨਾਲ ਗੱਲਬਾਤ।
ਇੱਕ ਸਵਾਲ ਕਰ ਲਾ।
ਇੱਕ ਸਵਾਲ ਬਾਬਾ ਜੀ ਕਹਿੰਦੇ ਹੋਰ, ਕਿਉਂਕਿ ਇਹ ਚੀਜ਼ ਦਾ ਹੋਈ ਜਾਂਦਾ। ਤੇ ਬਾਬਾ ਜੀ ਤੁਸੀਂ ਆਪਣਾ ਹੋਰ ਜਾਣ ਕੇ ਥੋੜੀ ਜਿਹੀ ਦੇ ਦਿਓ ਵੀ ਲੰਗਰ ਦੀ ਜਿਹੜੀ ਸੇਵਾ ਗਾ, ਆਮ ਤਾਂ ਹਨਾ 2200 3000 ਲੈਂਦੇ ਹੀ ਲੈਂਦੇ ਆ ਕਿ ਵਿੱਚ ਲੰਗਰ ਮਿਕਸ ਕਰਕੇ, ਪਰ ਆਪਣੇ ਇਹ ਪਹਿਲੀ ਵਾਰ ਪਿੰਡ ਦੇ ਵਿੱਚ ਮੈਂ ਬਹੁਤ ਹੀ ਬਾਬਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਜੋ ਕਿ ਸੀਮਤ ਜੀ ਐਂਟਰੀ ਫੀਸ ਰੱਖੀ ਆ ਤੇ ਲੰਗਰ ਦੀ ਸੇਵਾ ਅਟੁੱਟ ਵਰਤੇਗਾ, ਜਿੱਦਾਂ ਗੁਰੂ ਘਰੇ ਆਪਾਂ ਛਕਦੇ ਆ, ਫ੍ਰੀ ਸੇਵਾ ਆ ਗਈ ਜੋ ਕਿ
200 ਕੱਟਦੇ ਆ ਰੋਟੀ ਦਾ ਫਰੀ।
ਗੱਲ ਆਪਾਂ ਇੱਕ ਕਰਨੀ ਆ, ਜਗਰਾਉਂ ਨੇੜੇ ਬਾਜੀ ਹੋਈ ਸੀ ਬਾਈ, ਉਹਨਾਂ ਨੇ 250 ਕਬੂਤਰ ਲਿਖਾ ਲਿਆ।
ਗੁਪਤ ਦਾਨ ਆਈ ਹੋਈ ਆ। ਹਾਂਜੀ
40 ਕਬੂਤਰਾਂ ਨੂੰ ਹਜ਼ਾਰ ਹਜ਼ਾਰ ਮੋੜਤਾ। ਸਾਡੇ ਪਿੰਡ ਦਾ ਹੈਂਡੀਕੈਪਟ ਬੰਦਾ ਵਾ ਰੈਂਪੀ, ਉਹਨਾਂ ਦੇ ਪੈਸੇ ਵੀ ਉਹ ਬੰਦੇ ਖਾ ਗਿਆ ਯਾਰ।
ਹਾਂਜੀ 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 ਹਾਂਜੀ।
ਖਾ ਕੇ ਦੱਸੋ ਦੋਡੇ ਲੰਗੜੇ ਦਾ ਕੋਈ ਤਰਜੂ?
ਨਹੀਂ ਨਹੀਂ, ਇਹ ਤਾਂ ਗੱਲ ਗਲਤ ਆ ਬਹੁਤ। ਇਦਾਂ ਦਾ ਮੈਂ ਜਿੰਨੇ ਵੀ ਵੀਰ ਆਪਣੇ ਇਸ ਚੈਨਲ ਤੇ ਦੇਖ ਰਹੇ ਆ।
ਜਿਹੜੇ ਮੀਰਪੁਰ ਸੀ ਬਾਜੀ 'ਚ ਸੀਗੇ, ਉਹ ਕੱਲ੍ਹ ਨੂੰ ਸਾਡੇ ਪਿੰਡ ਵੀ ਆਉਣੇ, ਉਹਨਾਂ ਨੂੰ ਮੈਂ ਸਵਾਲ ਕਰੂੰਗਾ।
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਜਦੋਂ ਆਪਣਾ ਚੈਨਲ ਤੁਹਾਨੂੰ ਦੱਸਦੀ ਆ ਇੱਕ ਹੋਰ ਕਿ ਜੋ ਕਿ ਲਾਈਵ ਆਉਣ ਚੱਲਣਗੇ ਸਾਰੀ ਬਾਜੀ, ਉਹ ਆਪਣੇ 911 ਸਰਪੰਚ ਫਾਰਮਿੰਗ ਪੇਜ ਤੇ ਦਿਖਾਈ ਜਾਊਗੀ ਤੁਹਾਨੂੰ ਲਾਈਵ।
ਵੀਰੇ ਹੈਲੋ, ਚੱਲ ਮੈਂ ਸੇਵਾ ਕੀਤੀ ਆ ਘੱਟ, ਪਹਿਲਾਂ ਬਾਜੀਆਂ ਮੈਂ ਜਿੱਤਿਆ ਯਾਰ।
ਹਾਂਜੀ ਹਾਂਜੀ ਹਾਂਜੀ।
ਅਲੀਗੜ੍ਹ ਮੈਂ ਲਗਾਤਾਰ 2 ਸਾਲ ਜਿੱਤਿਆ ਯਾਰ, ਫਤਿਹਗੜ੍ਹ ਜਿੱਤੇ ਆਪਾਂ, ਪਰ ਆਪਾਂ ਨਹੀਂ ਜਿਹੜੇ ਹੁਣ ਸਟਾਰ ਆ, ਚਲੋ ਟਾਈਮ ਦੇ ਸਟਾਰ ਆ, ਉਦੋਂ ਅਸੀਂ ਸੀ।
ਅੱਛਾ ਜੀ। ਹਾਂਜੀ। ਉਦੋਂ ਬਾਬਾ ਜੀ ਵੀ ਸਟਾਰ ਰਹੇ ਹੋਏ, ਜਾਣੀ ਕਿ ਮੌਕੇ ਤੇ।
ਹਾਂਜੀ,
ਬਾਬਾ ਜੀ ਕਿੰਨੇ ਕਬੂਤਰ ਆਪਾਂ ਪਾਲਤੇ ਹੁਣ ਤੱਕ ਜਾਨਵਰ
ਹਾਂ,
ਅਣਗਿਣਤੀ ਯਾਰ ਜਾਨਵਰ ਨਹੀਂ, 12 ਕੁਆਂਟਲ ਮੇਰੀ ਕਣਕ ਇਹਨਾਂ ਦੀ ਖਾਤਰ ਰੱਖੀ ਹੁੰਦੀ ਆ।
ਕਿੰਨੇ ਹੁਣ, ਕਿੰਨੇ ਆਪਣੇ?
ਮੇਰਾ ਇੰਨਾ ਇਹਨਾਂ ਨੇ ਸਾਥ ਦਿੱਤਾ ਯਾਰ, ਮੈਨੂੰ ਕੈਨੇਡਾ ਨੂੰ ਜੱਫੀਆਂ ਪਵਾਤੀਆਂ ਯਾਰ।
ਹਾਂਜੀ ਹਾਂਜੀ। ਦੇਖ ਲਓ ਵੀ ਮਿੱਤਰੋ।
ਹੁੰਦੀ ਆ, ਇੱਕ ਮਿੰਟ ਗੱਲ ਸੁਣਨੀ ਆ।
ਹਾਂਜੀ
ਕਈ ਬੰਦੇ ਹੁੰਦੇ ਆ, ਮੇਰੇ ਕਬੀਲਦਾਰੀ ਹੋ ਗਈ ਸੀ ਵੱਡੀ, ਮੇਰੇ ਬੇਟੀਆਂ ਸੀਗੀਆਂ, ਆਪਾਂ ਇਹ ਕੰਮ ਤੋਂ ਥੋੜਾ ਜਿਹਾ ਰੁਕ ਗਏ।
ਹਾਂਜੀ ਹਾਂਜੀ
ਸਾਡਾ ਬਾਪੂ ਇਹ ਕੰਮ ਨੂੰ ਚੰਗਾ ਨਹੀਂ ਸਮਝਦਾ ਸੀ।
ਹਾਂਜੀ ਹਾਂਜੀ
ਸਾਡੇ ਪਿੰਡ ਦੇ ਵਿੱਚ ਪਹਿਲਾਂ ਬਾਈ ਮੋਹਣੀ ਸੀ, ਉਸ ਤੋਂ ਬਾਅਦ ਬਾਈ ਮੇਲ ਸੀ, ਇੱਕ ਸਾਧੂ ਬਾਈ ਸੀ, ਚੌਥੇ ਮੈਂ ਕਬੂਤਰ ਰੱਖੇ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਸਾਡਾ ਬਾਪੂ ਤਾਂ ਆਪ ਕਹਿੰਦਾ ਸੀ ਵੀ ਜਿੱਦੇ ਕੁੜੀਆਂ ਵਿਆਹੁਣੀਆਂ ਆਈਆਂ ਉਹਨਾਂ ਨੂੰ ਪਿੰਜਰੇ ਦੇ ਦੀ, ਪਰ ਆਪਾਂ ਸੇਵਾ ਕੀਤੀ ਆ।
ਹਾਂਜੀ ਹਾਂਜੀ ਹਾਂਜੀ
ਕੁੜੀ ਮੇਰੀ ਮਿੰਨੀ ਪੈਗਾ, ਮੁੰਡਾ ਆਸਟ੍ਰੇਲੀਆ ਆਪਣਾ, ਪਰ ਕਿਰਪਾ ਤੁਹਾਡੀ ਆ ਵੀਰੇ ਯਾਰ, ਮੈਂ ਕੋਈ ਹੰਕਾਰ ਨਹੀਂ।
ਹਾਂਜੀ ਹਾਂਜੀ ਹਾਂਜੀ
ਮੇਰਾ ਤਾਂ ਆਪ 10 ਸਾਲ ਦਾ ਵੀਜ਼ਾ ਲੱਗਿਆ, ਪਰ ਆਪਾਂ ਨੂੰ ਜਿੰਨਾ ਜਿੰਨਾ ਇਹਨਾਂ ਨੇ ਦਿੱਤਾ ਆਪਾਂ ਨਹੀਂ, ਠੱਗੀ ਠੋਰੀ ਤੋਂ ਬਹੁਤ ਆਪਾਂ ਨੂੰ ਬਾਹਰ ਕੋ ਦਿੱਤਾ।
ਹਾਂਜੀ। ਮਿਹਨਤ। ਹਾਂਜੀ ਹਾਂਜੀ। ਬਾਕੀ ਕਹਿੰਦੇ ਹੁੰਦੇ ਆ। ਹਾਂਜੀ ਹਾਂਜੀ।
ਜੇ ਕਿਸੇ ਕੋਲੇ ਮੇਰਾ ਸਬੂਤ ਆ ਠੱਗੀ ਠੋਰੀ ਦਾ, ਉਹ ਬੰਦੇ ਨੂੰ ਮੈਂ 10 ਗੁਣਾ ਪਿੰਡ 'ਚ ਦੇਊਂ, ਪਰ ਰਿਕਾਰਡ ਆਪਣਾ ਪਿੰਡ 'ਚ ਵੀ ਬੋਲਦਾ।
ਠੀਕ ਹੈ ਜੀ। ਹਾਂ ਹਾਂ। ਸਹੀ ਗੱਲ ਆ ਬਾਬਾ ਜੀ, ਇਹ ਤਾਂ ਗੱਲ ਤੁਹਾਡੀ ਮੰਨਣ ਵਾਲੀ।
ਜਿਹਦੇ 'ਚ ਪਿੰਡ 'ਚ ਇੱਜ਼ਤ ਆ ਬੰਦਾ ਉਹ ਬਾਈ ਛਡਾਉਂਦਾ, ਜਿਹਦੀ ਪਿੰਡ 'ਚ ਕਦਰ ਨਹੀਂ ਬਾਈ ਉਹਦੀ ਕੁੱਤੇ ਜਿੰਨੀ ਇੱਜ਼ਤ ਨਹੀਂ ਯਾਰ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਆ ਬਾਈ। ਗੱਲ ਬਾਈ ਦੀ ਆਪਾਂ ਕਿਸੇ ਦਿਨ ਨਾ ਖਾਸ ਇੰਟਰਵਿਊ ਵੀ ਕਰਨੀ ਆ ਤੇ ਗੱਲਾਂ ਬਾਬੇ ਕੋਲੇ ਤਜਰਬੇ ਦੀਆਂ ਗਈਆਂ, ਜੋ ਕਿ ਆਪਾਂ ਤੁਹਾਨੂੰ ਦੱਸਾਂਗੇ।
ਹੋਰ ਬਾਈ ਪੁੱਛਣਾ ਕੁਛ? ਆਹ ਦੇਖ, ਆਹ 911 ਦੇ ਘਰੇ ਆਏ ਸੀਗੇ, ਆਹ ਵੀ ਦਿਖਾਉਣੇ ਆ।
ਤੇ ਸਾਡੇ ਫਾਰਮਿੰਗ 'ਚ ਬਾਬਾ ਜੀ ਪਹੁੰਚੇ ਆ ਤੇ ਬਾਬਾ ਜੀ ਕਹਿੰਦੇ ਵੀ ਤੁਹਾਡੇ ਆਪਾਂ ਹੋਰ ਵੀ ਜਾਨਵਰ ਦਿਖਾਵਾਂਗੇ, ਉਹ ਤੁਹਾਨੂੰ ਫੇਰ ਆਪਾਂ ਕਿਸੇ ਦਿਨ ਕਰਾਂਗੇ। ਤੇ ਥੋੜੀ ਜਿਹੀ ਆਪਾਂ ਰਾਜਵਿੰਦਰ ਬਾਈ ਮੋਟੇ ਨਾਲ ਵੀ ਗੱਲ ਕਰ ਲਈਏ ਬਾਜੀ ਦੇ ਬਾਰੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਤੁਸੀਂ ਵੀ ਸਾਨੂੰ ਬਾਜੀ ਦੇ ਬਾਰੇ ਜਾਣਕਾਰੀ ਦਿਓ, ਤੁਸੀਂ ਵੀ ਇਸ ਬਾਜੀ ਦੇ ਮੋਢੀ ਹੋ, ਮੁਖੀ ਨਾਲ।
ਬਾਜੀ ਮੈਂ ਬਾਬੇ ਨਾਲ ਯਾਨੀ ਕਿ 5 ਕੁ ਸਾਲ ਤੋਂ ਜੁੜਿਆ ਨਾਲ ਬਾਜੀ ਦੇ। ਬਾਜੀ ਪੂਰੀ ਇਨਸਾਫ ਦੀ ਹੁੰਦੀ ਆ,
ਹਾਂਜੀ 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 ਹਾਂਜੀ। ਉਹ ਨਹੀਂ।
ਪੂਰੀ ਇਨਸਾਫ ਦੀ ਹੁੰਦੀ ਆ। ਕੋਈ ਬੰਦਾ ਐ ਨਹੀਂ ਕਹਿ ਸਕਦਾ ਜਾਂ ਸਾਡਾ 1 ਰੁਪਈਆ ਵੀ ਰੱਖਿਆ।
ਹਾਂਜੀ ਹਾਂਜੀ ਹਾਂਜੀ
ਐਤਕੀ ਅਸੀਂ ਰੋਟੀ ਦਾ ਵੀ ਪੈਸਾ ਕੋਈ ਨਹੀਂ ਕੱਟਿਆ।
ਹਾਂਜੀ
ਯਾਨੀ ਕਿ ਪੂਰੀ ਵਧੀਆ ਬਾਜੀ ਹੋਊਗੀ, ਵਧੀਆ ਖਿਡਾਰੀ ਆ ਸਾਰੇ ਤੇ ਬਾਜੀ ਲਾਈਵ ਹੋਊਗੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਲਾਈਵ ਆਪਣੇ ਮਾੜਾ ਜਿਹਾ 911 ਸਰਪੰਚ ਫਾਰਮਿੰਗ ਤੇ ਗੌਰ ਕਰ ਲਿਓ।
ਹਾਂਜੀ
ਆਪਣੇ 911 ਸਰਪੰਚ ਫਾਰਮਿੰਗ ਤੇ ਤੁਹਾਨੂੰ ਸਾਰਾ ਇਹ ਚੈਨਲ ਦੇ ਰਾਹੀਂ ਦਿਖਾਇਆ ਜਾਊਗਾ, ਲਾਈਵ ਬਾਜੀ ਚੱਲੂਗੀ।
ਹਾਂ ਹਾਂਜੀ ਹਾਂਜੀ।
ਤੇ ਤੁਸੀਂ ਇਹਦੇ ਨਾਲ ਜੁੜ ਕੇ ਸਾਰੀ ਬਾਜੀ ਨੂੰ ਲਾਈਵ ਦੇਖ ਕੇ ਦੱਸਿਓ ਫਿਰ ਸਾਨੂੰ ਕਿੱਦਾਂ ਤੁਹਾਨੂੰ ਲੱਗੀ ਸਾਡੀ ਬਾਜੀ।
ਚਾਚੀ ਗੱਲ ਹੋਰ
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ ਹਾਂਜੀ ਹਾਂਜੀ। ਇਹ ਬਾਜੀ ਸਾਡੇ ਪਿੰਡ ਦੇ ਸਹਿਯੋਗ ਨਾਲ, ਮੋਹਤਬਾਰ ਬੰਦੇ ਤੇ NRI ਵੀਰਾਂ ਦੇ ਸਹਿਯੋਗ ਨਾਲ ਕਰਾਈ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਠੱਗੀ ਠੋਰੇ ਤੋਂ ਬਿਨਾਂ।
ਹਾਂਜੀ, ਜਮਾ ਵੀ ਕਹਿੰਦੇ ਕੋਈ ਠੱਗੀ ਠੋਰੀ ਨਹੀਂ, ਕੋਈ ਕਿਸੇ ਨਾਲ ਕੋਈ ਬਹਿਸਬਾਜੀ ਨਾਲ ਨਹੀਂ, ਪਿਆਰ ਨਾਲ ਬਾਜੀ ਵਧੀਆ ਸਹੀ ਤਰੀਕੇ ਨਾਲ ਕਰਵਾਈ ਜਾ ਰਹੀ ਹੈ।
ਹਾਂ, ਆਪਾਂ ਤਾਂ ਕਹਿੰਦੇ ਆ ਬਾਜੀਆਂ ਕਰਾਓ, ਵਧੀਆ ਕਰਾਓ, ਭਾਵੇਂ ਘੱਟ ਕਰਾ ਲਓ, ਕੋਈ ਠੱਗੀ ਠੋਰੀ ਨਾ ਕਰੋ।
ਹਾਂਜੀ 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 ਹਾਂਜੀ
ਐਂ ਨਾ ਕਰੋ ਵੀ ਛੱਡ ਕੇ 200 ਕਬੂਤਰ ਰੁਪਈਏ 40 ਕਬੂਤਰਾਂ ਦੇ ਹੀ ਦੇਣੇ ਆ, ਇਹ ਕੰਮ ਗਲਤ ਆ।
ਹਾਂਜੀ ਹਾਂਜੀ ਹਾਂਜੀ
ਪਰ ਥੋੜੀਆਂ ਕਰਾ ਲਓ ਬਾਜੀਆਂ, ਕਰਾਓ ਚੱਜ ਦੀਆਂ, ਇਹ ਆਪਣਾ ਸ਼ੌਂਕ ਆ ਇਹਨੂੰ।
ਹਾਂਜੀ ਹਾਂਜੀ।
ਹਾਂਜੀ। ਬਾਕੀ
ਤਾਂ ਬਾਕੀ ਬਾਬਾ ਜੀ ਨਾਲ ਕਰਦੇ ਆ ਗੱਲ। ਬਾਬਾ ਜੀ ਕਹਿੰਦੇ ਵੀ ਗੱਲਬਾਤ ਕਰਨੀ ਆਪਾਂ, ਤਾਂ ਬਾਬਾ ਜੀ ਨਾਲ ਕਰਦੇ ਆ ਜੋ ਗੱਲਬਾਤ। ਤੇ ਬਾਬਾ ਜੀ ਕੀ ਕਹਿੰਦੇ ਹੈਗੇ?
ਪਰ ਵੀਰੇ ਵੀਜ਼ਾ ਅਸੀਂ ਉਹਨੂੰ ਹੀ ਦਿੰਨੇ ਆ ਜਿਹੜਾ ਆਪਦੀ ਬਾਜੀ ਕਰਾਉਂਦਾ ਪਿੰਡ।
ਹਾਂਜੀ ਹਾਂਜੀ
ਹਾਂ, ਪਿੰਡ ਆ, ਸਾਡੇ ਪਿੰਡ
ਬਹੁਤ ਹੁਣ ਅੱਜ ਕੱਲ੍ਹ ਸਟਾਰ ਆ, ਮੋਟਰਸਾਈਕਲ ਟਰੈਕਟਰ ਜਾਂਦੇ ਆ, ਪਰ ਉਹਨਾਂ ਦੇ ਪਿੰਡ 'ਚ ਜ਼ਰੂਰਤ ਨਹੀਂ ਬਾਜੀ ਕਰਾਉਣ ਦੀ।
ਹਾਂਜੀ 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 ਹਾਂਜੀ
ਉਹ ਕਹਿੰਦੇ ਸਾਡੇ ਪਿੰਡ ਬਣਦੀ ਨਹੀਂ, ਪਰ ਉਹਨਾਂ ਦੀ ਜ਼ਿਆਦਾ ਪਿੰਡ ਇੱਜ਼ਤ ਨਹੀਂ।
ਹਾਂਜੀ ਹਾਂਜੀ,
ਆਪਾਂ ਪਿੰਡ ਚੱਲਾਂਗੇ, ਜੇ ਆਪਾਂ ਨੂੰ 20 ਬੰਦੇ ਮਿਲੇ ਤਾਂ ਆਪਾਂ ਨੂੰ 5 ਬੰਦੇ ਸਲਾਮ ਕਰਨਗੇ ਯਾਰ।
ਸਹੀ ਗੱਲ ਆ। ਨਹੀਂ ਬਾਬਾ ਜੀ, ਤੁਹਾਡਾ ਤਾਂ ਰਿਕਾਰਡ ਹੀ ਬੋਲਦਾ ਗਾ, ਅਸੀਂ ਖੁਦ ਇੱਥੇ ਪਿੰਡ 'ਚ ਹੀ ਰਹਿੰਦੇ ਆਗੇ।
ਕਿਸੇ ਦੇ ਚੁੱਪ, ਕਿਸੇ ਦੇ ਘਰੋਂ ਕਹਿੰਦੇ ਦਾਲ ਨਹੀਂ ਲੈਣ ਜਾਣੀ ਵੀਰੇ, ਸਾਰਾ ਕੰਮ ਪਿਆਰ ਨਾਲ ਯਾਰ।
ਤੇ ਹਾਂਜੀ ਹਾਂਜੀ
ਤੈਨੂੰ ਮੈਂ ਪੁੱਤ ਕਹੂੰਗਾ, ਤੂੰ ਮੈਨੂੰ ਪਿਆਰ ਨਾਲ ਬੁਲਾਵੇਂਗਾ, ਆਕੜ ਦਾ ਆਪਦੇ ਪੱਲੇ ਰਹਿ ਜਾਂਦੀ ਆ।
ਹਾਂਜੀ ਹਾਂਜੀ ਬਾਬਾ ਜੀ। ਹਾਂਜੀ, ਆਕੜ ਤਾਂ ਦੇ ਪੱਲੇ ਰਹਿੰਦੇ ਆ।
10 ਸਾਲ ਦਾ ਮੇਰਾ ਵੀਜ਼ਾ ਲੱਗਿਆ, ਡੀ ਰੋਜ਼ 'ਚ ਸਾਡੇ ਟਰਾਲੇ ਚੱਲਦੇ ਮੇਰੀ ਗੁੱਡੀ ਦੇ, ਮਿੰਨੀ ਪੈਗ ਜਾਣਾ ਮੈਂ ਗੇੜਾ ਫੇੜਾ ਦੇਣ।
ਹਾਂਜੀ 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 ਹਾਂਜੀ।
ਰੱਬ ਨੇ ਬਹੁਤ ਕੁਝ ਦਿੱਤਾ, ਜੇ ਗਲਤ ਕਿਹਾ ਹੋਵੇ ਗਲਤੀ ਮਾਫ ਕਰਨੀ, ਸਾਰੇ ਪ੍ਰੇਮੀ ਆ ਵੀਰੇ, ਕੋਈ ਨਾ ਬਾਈ।
ਇਹ ਬਸ ਇਹਨਾਂ ਜਾਨਵਰਾਂ ਦੀ ਸੇਵਾ ਨੇ ਬਾਬਾ ਜੀ ਨੂੰ ਸਭ ਕੁਝ ਬਖਸ਼ ਦਿੱਤਾਗਾ। ਤੇ ਜਰੂਰ ਆਪਣੀ ਇਸ ਬਾਜੀ ਤੇ ਬਾਬਾ ਜੀ ਨਾਲ ਆਪਾਂ ਵੀ ਉੱਥੇ ਤੁਹਾਨੂੰ ਮਿਲਾਂਗੇ, ਤੇ ਆਪਣੇ ਚੈਨਲ ਤੇ ਜਰੂਰ ਤੁਸੀਂ ਵੀ ਪਹੁੰਚ ਕੇ ਇਸ ਨੂੰ ਇਦਾਂ ਹੀ ਆਪਣੀ ਵੀਡੀਓ ਨੂੰ ਦੇਖਣਾ ਤੇ ਕਮੈਂਟ ਕਰਨਾ ਤੇ ਲਾਈਕ ਜਰੂਰ ਕਰਨਾ ਤੇ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਤੁਹਾਡੇ ਕੋਲੇ।
ਪਰ ਪਿੰਡ ਵਾਲਿਆਂ ਨੂੰ ਹੈਗਾ ਸਹਿਯੋਗ
ਹਾਂਜੀ
ਪੂਰਾ ਸਹਿਯੋਗ
ਬਈ, ਸਹਿਯੋਗ ਦਿਓ ਨਾਲ, ਜੇ ਮੇਰਾ ਨਾਂ ਸਾਥ ਦੇਣਗੇ ਆਪਾਂ ਗਾਂਹ ਨੂੰ ਮੈਂ ਬੰਦ ਕਰ ਦੂੰ।
ਹਾਂਜੀ ਹਾਂਜੀ ਜਾਣੀ ਹਾਂਜੀ,
ਪੂਰਾ ਪੂਰਾ ਜੀ, ਸਰਪੰਚ ਵੱਲੋਂ।
ਜੇ ਗਾਂਹ ਵਾਲੇ ਲੈਵਲ ਨੂੰ ਆਪਾਂ ਬਾਜੀ ਵਧਾਉਣੀ ਆ ਤਾਂ ਇੱਕ ਸਾਡੇ ਜਿੰਨੇ ਵੀ ਪਿੰਡ ਦੇ ਸਾਡੇ ਨਾਲ ਵੀਰ ਜੁੜੇ ਹੋਏ ਆ ਚੈਨਲ ਦੇ ਨਾਲ, ਉਹਨਾਂ ਨੂੰ ਬੇਨਤੀ ਆ ਕਿ ਇਸ ਬਾਜੀ ਨੂੰ ਇਸ ਵਾਰ ਵੱਧ ਤੋਂ ਵੱਧ ਦੇਖੋ ਤੇ ਸਪੋਰਟ ਜ਼ਰੂਰ ਕਰੋ, ਤਾਂ ਕਿ ਇਹ ਬਾਜੀ ਜੋ ਕਿ ਅੱਗੇ 36ਵੀਂ ਬਾਜੀ ਕਰਵਾਈ ਜਾਵੇ, ਇਦੋਂ ਵੀ ਬਹੁਤ ਵੱਡਾ ਟਰੈਕਟਰ ਜਾਂ ਇਦੋਂ ਹੋਰ ਬਹੁਤ ਵੱਡੇ ਵੱਡੇ ਨਾਮ ਰੱਖੇ ਜਾਣ। ਤੇ ਹਾਂਜੀ
ਪਰ ਆਹ ਲਿਸਟ ਸਾਡੇ ਕੋਲ ਕਾਪੀ ਆ, ਜਿਹਨੇ ਕੋਈ ਹਮੀ ਨਵੀਂ ਕੀਤੀ ਉਹਦਾ ਕਬੂਤਰ ਗਾਂਹ ਨੂੰ ਐਂਟਰ ਨਹੀਂ ਕੀਤਾ ਜਾਣਾ।
ਹਾਂਜੀ ਹਾਂਜੀ
ਨਾਲ ਸਾਡੇ ਖੜੇ ਆ ਭਾਲਕਾ ਲਾਣਾ, ਮਲਕੀਤ ਸਿੰਘ ਸਾਡਾ ਚਾਚਾ, ਸਰਜੀਤ ਸਿੰਘ ਬਰਨਾਲਾ, ਗੁਰਮੇਲ ਸਿੰਘ ਸਰਪੰਚ, ਇੱਕ ਸਾਡਾ ਚਾਚਾ ਫੌਜੀ ਆ, ਉਹਦਾ ਨਾਂ ਨਹੀਂ ਜਾਣਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਕੋਈ 5-3 ਹੋਈ ਇਹਨਾਂ ਨੂੰ ਜਿਹੜੀ ਆਫਰ ਦੇ ਦਿਆਂਗੇ, ਇਹ ਦੇਣਗੇ ਮੋਟਰਸਾਈਕਲ।
ਹਾਂਜੀ, ਠੀਕ ਹੈ ਜੀ। ਤਾਂ ਲਓ ਵੀ ਮਿੱਤਰੋ।
ਪਰ ਪਿੰਡ ਵਾਲਿਆਂ ਨੂੰ ਮੇਰੀ ਬੇਨਤੀ ਆ, ਚੱਲ ਤੁਸੀਂ ਬੱਚੇ ਆ, ਮੈਂ ਵੱਡਾ, ਮੈਂ ਤਾਂ 2-4 ਸਾਲ ਆ, ਪਰ ਮੇਰਾ ਸਾਥ ਦਿਓ, ਤੁਹਾਡਾ ਵੀ ਨਾਂ ਬਣੂ, ਮੇਰਾ ਵੀ ਬਣੂ।
ਹਾਂਜੀ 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 ਹਾਂਜੀ
ਪਿੰਡ ਦਾ ਹੀ ਨਾਂ ਉੱਚਾ ਹੁੰਦਾ।
ਮੈਂ ਕੋਈ ਉਹ ਨਹੀਂ, ਓਕੇ ਵੀਰੇ।
ਤਾਂ ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਸਿਰੇ ਤੱਕ ਦੇਖਣ ਦੇ ਲਈ।
ਓਕੇ ਜੀ, thank you, ਧੰਨਵਾਦ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਜਲਦ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਲਾਈਵ ਨੂੰ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨਾਲ ਜਿੰਨੇ ਵੀ ਨਵੇਂ ਕਬੂਤਰ ਵੀਰ ਬਾਜ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਇਹੋ ਜਿਹੀਆਂ ਬਾਜ਼ੀਆਂ, ਇਹੋ ਜਿਹੇ ਮੇਲੇ ਦਿਖਾਏ ਜਾਣ।
16 ਤਰੀਕ ਨੂੰ
ਤੇ 16 ਤਰੀਕ ਨੂੰ ਭੁੱਲਿਓ ਨਾ, ਸਵੇਰ 7 ਵਜੇ ਤੋਂ ਬਾਬਾ ਜੀ ਸ਼ਾਮ ਦੇ ਕਿੰਨੇ ਵਜੇ ਤੱਕ ਚੱਲੂਗੀ ਬਾਈ?
7 ਵਜੇ ਤਾਈਂ।
ਸਵੇਰ ਦੇ 7 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਪਿੰਡ।
ਸੁਬਾਹ 6 ਵਜੇ ਐਂਟਰ ਹੋ ਜਾਣ ਕਬੂਤਰ।
ਠੀਕ ਹੈ ਜੀ,
ਉਦੋਂ ਬਾਅਦ ਅਸੀਂ ਚਾਹੇ ਕੋਈ ਬਾਹਰ ਆ, ਅਸੀਂ ਨਹੀਂ ਬਾੜਨਾ, 6:30 ਵਜੇ ਛਡਾ ਦੇਣੇ ਆ।
ਠੀਕ ਹੈ ਜੀ, ਠੀਕ ਹੈ ਜੀ,
ਪਰ ਮੈਂ ਜਿੰਨਾ ਦੇ ਨਾਂ ਲੈ ਤੇ ਮੇਰੇ ਖਾਸ ਪ੍ਰੇਮੀ ਸੀ, ਪਰ ਪ੍ਰੇਮੀ ਮੇਰਾ ਸਾਰਾ ਪਿੰਡ ਹੀ ਆ, ਕੋਈ ਗੁੱਸਾ ਨਾ ਮੰਨਿਓ ਵੀ ਉਹਨਾਂ ਦਾ ਨਾਂ ਲੈਤਾ, ਪਰ ਇਹ ਮੇਰੇ ਨਾਲ ਖੜੇ ਯਾਰ, ਪਰ ਮੇਰੇ ਆਪ ਦੇ ਨਹੀਂ ਖੜੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਜਿੰਨਾ ਨਾਲ ਸਪੋਰਟ ਪਿਆਰ ਹੁੰਦਾ, ਹਾਂਜੀ, ਸਾਰਿਆਂ ਲਈ ਖੜਦੇ ਆ। ਤੇ ਇਦਾਂ ਹੀ ਆਪਣੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ 16 ਤਰੀਕ ਨੂੰ ਹੋ ਜਾਓ ਰੈਡੀ, ਬਾਜੀ ਤੁਹਾਨੂੰ ਦਿਖਾਵਾਂਗੇ ਆਪਾਂ ਪਿੰਡ ਭੰਮੀਪੁਰਾ ਕਲਾਂ ਤੋਂ ਤੇ ਜਗਰਾਓਂ ਤਹਿਸੀਲ ਤੇ ਲੁਧਿਆਣਾ ਜ਼ਿਲ੍ਹਾ। ਤੇ ਜਲਦ ਮਿਲਦੇ ਆ ਨਵੀਂ ਵੀਡੀਓ ਦੇ ਨਾਲ। Thank you, ਧੰਨਵਾਦ।